ਜਿਵੇਂ ਜਿਵੇਂ ਸਾਡਾ ਲਾਈਫ ਸਟਾਈਲ ਬਦਲਿਆ, ਜਿਵੇਂ ਜਿਵੇਂ ਸਾਡੇ ਕੋਲ ਸਹੂਲਤਾਂ ਦੀ ਭਰਮਾਰ ਹੋਈ, ਅਸੀਂ ਕੰਮ ਘਟਾ ਕੇ ਸਹੂਲਤਾਂ ਦੇ ਆਦੀ ਹੋ ਗਏ ਹਾਂ, ਪਰ ਇਹਨੇ ਸਾਡੇ ਸਰੀਰ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਏ ਨੇ। ਅਸੀਂ ਗੋਡਿਆਂ ਮੋਢਿਆਂ ਤੋਂ ਆਹਾਰੀ ਹੋ ਗਏ ਹਾਂ, ਕਈਆਂ ਦੇ ਰੁਕ ਵੀ ਗਏ ਨੇ, ਕਈਆਂ ਨੂੰ ਗੋਡੇ ਚੂਲੇ ਬਦਲਾਉਣੇ ਪੈਂਦੇ ਨੇ। ਪਰ ਕਿਸੇ ਵੇਲੇ ਇਹ ਸਮੱਸਿਆਵਾਂ ਬਿਲਕੁਲ ਨਹੀਂ ਹੁੰਦੀਆਂ ਸੀਗੀਆਂ। ਸਾਡੇ ਬਜ਼ੁਰਗ ਬੜਾ ਖੁੱਲ੍ਹਾ ਕੰਮ ਕਰਦੇ ਸੀ ਖੇਤਾਂ ਦੇ ਵਿੱਚ ਤੇ ਕਦੇ ਸੁਣਨ 'ਚ ਵੀ ਨਹੀਂ ਆਉਂਦਾ ਸੀ ਵੀ ਕਿਸੇ ਦੇ ਗੋਡੇ ਬਦਲਾਏ ਆ ਜਾਂ ਚੂਲਾ ਬਦਲਾਇਆ ਜਾਂ ਮੋਢੇ ਨੂੰ ਆ ਸਮੱਸਿਆ ਆਈ ਆ। ਹੁਣ ਇਹ ਜ਼ਿਆਦਾ ਕਿਉਂ ਵੱਧ ਗਈਆਂ ਬਿਮਾਰੀਆਂ, ਇਹਦੇ ਪਿੱਛੇ ਕਾਰਨ ਕੀ ਨੇ? ਡਾਕਟਰ ਜ਼ੁਬਿਨ ਮਹਿਤਾ ਸਾਡੇ ਨਾਲ ਨੇ, ਔਰਥੋ ਦੇ ਮਾਹਿਰ ਨੇ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ ਜੀ।
ਬਜ਼ੁਰਗਾਂ ਨੂੰ ਸੁਣਦੇ ਆਏ ਆ ਵੀ ਯਾਰ ਸਾਡਾ ਨਾ ਕਦੇ ਐਂ ਕੁਛ ਦੁਖੀ ਨਹੀਂ, ਕੰਮ ਬਹੁਤ ਕਰਦੇ ਸੀ ਖੇਤਾਂ ਦੇ ਵਿੱਚ, ਹੋਰ ਵੀ ਬਹੁਤ ਕੁਝ, ਪਰ ਅੱਜ ਕੱਲ੍ਹ ਇਹ ਚੀਜ਼ਾਂ ਆਮ ਹੋ ਗਈਆਂ। ਘਰ ਦੇ ਵਿੱਚ ਮੈਨੂੰ ਲੱਗਦਾ ਕੋਈ ਟਾਵਾਂ ਟੱਲਾ ਮਰੀਜ਼ ਹੋਣਾ ਜਿਹਦੇ ਜਿਹਦੇ ਗੋਡੇ ਨਾਲ ਕੋਈ ਚੇਂਜ ਕਰਵਾਏ ਹੋਣਾ, ਜਿਹਨੂੰ ਕੋਈ ਮੋਢੇ ਦੀ ਫਰੋਜ਼ਨ ਦੀ ਸਮੱਸਿਆ ਨਾਲ ਚੱਲਦੀ ਹੋਵੇ। ਇੰਨਾ ਜ਼ਿਆਦਾ ਇਹ ਬਿਮਾਰੀਆਂ ਕਿਉਂ ਵੱਧ ਗਈਆਂ ਸਾਡੀਆਂ ਗੋਡਿਆਂ ਮੋਢਿਆਂ ਨਾਲ ਸੰਬੰਧਿਤ?
ਦੇਖੋ ਜੀ, ਇੱਦਾਂ ਹੈ ਕਿ ਜਿਵੇਂ ਜਿਵੇਂ ਹੁਣ ਦੁਨੀਆ ਅੱਗੇ ਵੱਧ ਰਹੀ ਹੈ, ਅਸੀਂ ਹੁਣ ਜਿਹੜੇ ਪਹਿਲਾਂ ਲੋਕਾਂ ਘਰਾਂ 'ਚ ਕੰਮ ਕਰਦੇ ਸੀਗੇ, ਫਿਜ਼ੀਕਲ ਐਕਟੀਵਿਟੀ ਬਹੁਤ ਜ਼ਿਆਦਾ ਸੀਗੀ ਲੋਕਾਂ ਦੀ। ਹੁਣ ਅੱਜ ਕੱਲ੍ਹ ਸਹੂਲਤਾਂ ਵੱਧ ਗਈਆਂ ਨੇ, ਲੋਕਾਂ ਦੀ ਫਿਜ਼ੀਕਲ ਐਕਟੀਵਿਟੀ ਘੱਟ ਗਈ ਹੈ, ਲੋਕਾਂ ਦੇ ਵੇਟਸ ਇਨਕਰੀਜ਼ ਹੋ ਗਏ ਨੇ ਅਤੇ ਜਿਹੜੇ ਕੈਲਰੀ ਇਨਟੇਕ ਲੋਕਾਂ ਦਾ ਵੱਧ ਗਿਆ ਹੈ, ਖਾਣਾ ਪੀਣਾ ਵੀ ਹੁਣ ਬਹੁਤ ਖਰਾਬ ਹੋ ਗਿਆ ਹੈ, ਮਿਲਾਵਟ ਬਹੁਤ ਹੋ ਰਹੀ ਹੈ, ਫੈਟੀ ਫੂਡ ਦਾ ਇਨਟੇਕ ਬਹੁਤ ਵੱਧ ਗਿਆ ਅੱਜ ਕੱਲ੍ਹ। ਇਸ ਕਰਕੇ because ਸਾਡਾ ਲਾਈਫ ਸਟਾਈਲ ਅਨਹੈਲਦੀ ਹੋ ਗਿਆ ਹੋਇਆ, ਟਾਈਮ 'ਤੇ ਸੋਣਾ ਨਹੀਂ, ਟਾਈਮ 'ਤੇ ਉੱਠਣਾ ਨਹੀਂ, ਐਕਸਰਸਾਈਜ਼ ਨਹੀਂ ਕਰਨੀ, ਠੀਕ ਹੈ, ਉਸ ਕਰਕੇ ਸਾਡੇ ਜਿਹੜੇ ਹੁਣ ਇੰਸੀਡੈਂਸ ਜਿਹੜਾ ਆਰਥਰਾਈਟਿਸ ਦਾ ਇੰਸੀਡੈਂਸ, ਜਿਵੇਂ ਗੋਡੇ ਦਾ ਆਰਥਰਾਈਟਿਸ ਹੋ ਗਿਆ, ਚੂਲੇ ਦਾ ਆਰਥਰਾਈਟਿਸ ਹੋ ਗਿਆ, ਮੋਢਾ ਜਾਮ ਹੋ ਗਿਆ, ਡਾਇਬਟੀਜ਼ ਵੱਧ ਗਈ ਹੋਈ ਹੈ ਕਾਫੀ। ਇਹ ਚੀਜ਼ਾਂ ਕਰਕੇ ਇਹ ਜਿਹੜੀ ਸਾਰੀ ਪ੍ਰੋਬਲਮਸ ਨੇ ਆਰਥੋਪੈਡਿਕਸ ਤੋਂ ਰਿਲੇਟਡ, ਹੱਡੀਆਂ ਤੋਂ ਰਿਲੇਟਡ, ਇਹ ਵੱਧ ਗਈਆਂ ਨੇ।
ਹੂੰ ਅੱਛਾ, ਅੱਜ ਕੱਲ੍ਹ ਇੱਕ ਮੈਂ ਫਰੋਜ਼ਨ ਸ਼ਬਦ ਬਹੁਤ ਸੁਣ ਰਿਹਾ।
ਹਾਂਜੀ।
ਮੋਢਾ ਮੋਢਾ ਲੌਕ ਹੋ ਗਿਆ, ਮੋਢਾ ਫਰੋਜ਼ਨ ਹੋ ਗਿਆ, ਇਹ ਇੱਥੋਂ ਵੱਧ ਨਹੀਂ ਉੱਪਰ ਚੱਕਿਆ ਜਾ ਸਕਦਾ। ਇਹ ਕੀ ਆ, ਫਰੋਜ਼ਨ ਕੀ ਆ?
ਬੇਸਿਕਲੀ ਹੁੰਦਾ ਕੀ ਹੈ ਕਿ ਜਿਹੜਾ ਸਾਡਾ ਮੋਢਾ ਹੁੰਦਾ ਸ਼ੋਲਡਰ, ਇਹਦੇ ਆਲੇ ਦੁਆਲੇ ਇੱਕ ਕੈਪਸੂਲ ਹੁੰਦਾ, ਪਰਦਾ ਜਿਹਾ ਹੁੰਦਾ ਇਹਦੇ ਆਲੇ ਦੁਆਲੇ, ਸਾਡੇ ਹਰ ਜੋੜ ਦੇ ਆਲੇ ਦੁਆਲੇ ਪਰਦਾ ਹੁੰਦਾ ਇੱਕ। ਪਰ ਜਦੋਂ ਕਿਸੇ ਨੂੰ ਸ਼ੂਗਰ ਹੈਗੀ ਹੈ, ਪੋਸਟ ਪ੍ਰੈਗਨੈਂਸੀ, ਪੋਸਟ ਮੀਨੋਪੌਜ਼ਲ, ਸਾਡਾ ਜਿਹੜਾ ਪਰਦਾ ਹੁੰਦਾ ਇਹ ਟਾਈਟ ਹੋ ਜਾਂਦਾ ਹੈ, ਇਹਦੇ ਵਿੱਚ ਇਨਫਲੇਮੇਸ਼ਨ ਹੋ ਜਾਂਦੀ, ਸੋਜਾ ਆ ਜਾਂਦਾ ਇਹਦੇ ਵਿੱਚ, ਉਸ ਕਰਕੇ ਸਾਡਾ ਮੋਢਾ ਜਾਮ ਹੋ ਜਾਂਦਾ ਹੈ। This is the problem.
ਇਹਦਾ ਇਹਦਾ ਹੱਲ ਕੀ ਆ? ਕਿਉਂਕਿ ਬਹੁਤ ਸਾਰੇ ਤਾਂ ਫਿਜ਼ੀਓਥੈਰੇਪੀ ਵਾਲੇ ਕਹਿੰਦੇ ਆ ਵੀ ਬਸ ਤੁਸੀਂ ਇਸ ਤਰ੍ਹਾਂ, ਜਿੱਦਾਂ ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਉਹ ਪੱਠੇ ਕੁਤਰਨ ਵਾਲੀ ਮਸ਼ੀਨ ਹੁੰਦੀ ਸੀ, ਉਸ ਟਾਈਪ ਬਣਿਆ ਹੋਇਆ ਵੀ ਉਸ ਤਰ੍ਹਾਂ ਕਰੋ, ਤੇ ਜਾਂ ਇਹਦਾ ਕੋਈ ਹੋਰ ਹੱਲ ਆ?
ਦੇਖੋ, ਫਰੋਜ਼ਨ ਸ਼ੋਲਡਰ ਜਿਹੜੀ ਚੀਜ਼ ਹੈਗੀ ਹੈ ਨਾ, ਇਹਨੂੰ ਕਹਿੰਦੇ ਸੈਲਫ ਲਿਮਿਟਿੰਗ ਡਿਜ਼ੀਜ਼।
ਇਹ ਆਪਣੇ ਆਪ ਸਮੇਂ ਦੇ ਨਾਲ ਠੀਕ ਹੋ ਜਾਂਦੀ ਹੈ।
ਹੂੰ।
ਠੀਕ ਹੈ, ਇਹ ਇੱਕ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਤੱਕ ਸਮਾਂ ਲੈਂਦੀ ਹੈ ਠੀਕ ਹੋਣ ਲਈ।
ਹੂੰ।
ਉਸ ਦੌਰਾਨ ਸਾਡਾ ਜਿਹੜਾ ਟਾਰਗੇਟ ਹੁੰਦਾ ਕਿ ਅਸੀਂ ਜਿਹੜੀ ਪੇਨ ਹੈਗੀ ਆ ਉਹਨੂੰ ਕੰਟਰੋਲ ਕਰਨਾ।
ਹੂੰ।
ਤੇ ਫਿਜ਼ੀਓਥੈਰੇਪੀ ਦਾ ਰੋਲ ਹੈਗਾ ਇਹਦੇ ਵਿੱਚ, ਪਰ ਰੋਲ ਉਦੋਂ ਹੈਗਾ ਜਦੋਂ ਪੇਨ ਘੱਟ ਹੈ ਪੇਸ਼ੈਂਟ ਦੀ।
ਹੂੰ। ਹੂੰ।
ਇਹਦੇ ਲਈ ਆਪਾਂ ਕਹਿੰਦੇ ਪੇਸ਼ੈਂਟ ਤੁਸੀਂ ਪੇਨ ਕਿਲਰ ਖਾਓ, ਸ਼ੋਲਡਰ ਨੂੰ ਰੈਸਟ ਦਿਓ।
ਹੂੰ। ਹੂੰ।
ਇਹ ਪਹਿਲਾ ਚੀਜ਼ ਹੁੰਦੀ ਹੈ, ਕਿਉਂਕਿ ਇਹ ਜਿਹੜੀ ਪੇਨ ਹੁੰਦੀ ਹੈ ਫਰੋਜ਼ਨ ਸ਼ੋਲਡਰ ਦੀ, ਇਹ ਆਉਂਦੀ ਹੈ ਲਾਈਕ this, ਇਹ ਪਹਿਲਾਂ ਵੱਧਦੀ ਹੈ, ਫਿਰ ਪਲੈਟੋ ਹੋ ਜਾਂਦੀ ਹੈ, ਫਿਰ ਆਪਣੇ ਆਪ ਘੱਟ ਜਾਂਦੀ ਹੈ।
ਹੂੰ। ਹੂੰ। ਹੂੰ।
ਅਸੀਂ ਚਾਹੁੰਦੇ ਹਾਂ ਕਿ ਜਿਹੜੀ ਅਪ ਜਿਹੜੀ ਪਲੈਟੋ ਵਾਲੀ ਫੇਜ਼ ਜਿਹੜਾ ਹੈਗਾ, ਜੋ ਸਟੇਬਲ ਹੋ ਜਾਂਦੀ ਪੇਨ, ਉਹ ਫੇਜ਼ ਹੋਰ ਲੰਬਾ ਜਾਏ।
ਹੂੰ। ਹੂੰ।
ਉਹਦੇ ਲਈ ਪੇਨ ਰਿਲੀਫ ਦੇਣਾ ਬਹੁਤ ਜ਼ਰੂਰੀ ਹੈ ਪੇਸ਼ੈਂਟ ਨੂੰ, ਰਾਈਟ ਪੇਨ ਰਿਲੀਫ।
ਹੂੰ। ਹੂੰ।
ਕਈ ਪੇਸ਼ੈਂਟ ਨੂੰ ਇਹਦੇ ਨਾਲ ਫਰਕ ਨਹੀਂ ਪੈਂਦਾ।
ਹੂੰ।
ਨੈਕਸਟ ਸਟੈਪ ਹੁੰਦਾ ਪੇਸ਼ੈਂਟ ਨੂੰ ਆਪਾਂ ਇੰਜੈਕਸ਼ਨ ਲਗਾ ਸਕਦੇ ਹਾਂ ਸ਼ੋਲਡਰ ਦੇ ਵਿੱਚ। ਬਟ ਅਬ ਜੇ ਆਪਾਂ ਇੰਜੈਕਸ਼ਨ ਲਗਾਉਂਦੇ ਹਾਂ ਬਲਾਈਂਡਲੀ, ਬਿਨਾਂ ਕਿਸੇ ਗਾਈਡੈਂਸ ਦੇ ਅੰਦਰ ਦੇ, ਉਹਦੇ ਨਾਲ ਜਿਹੜਾ ਰਿਲੀਫ ਹੁੰਦਾ ਉਹ ਇੰਨਾ ਨਹੀਂ ਆਉਂਦਾ।
ਹੂੰ। ਹੂੰ।
ਆਪਾਂ ਇੰਜੈਕਸ਼ਨ ਲਗਾਉਂਦੇ ਹਾਂ ਪੇਸ਼ੈਂਟ ਦੇ ਸ਼ੋਲਡਰ ਦੇ ਵਿੱਚ ਵਾਇਆ ਅਲਟਰਾਸਾਊਂਡ ਗਾਈਡੈਂਸ।
ਹੂੰ।
ਆਪਾਂ ਅਲਟਰਾਸਾਊਂਡ ਦੇ ਵਿੱਚ ਵੇਖ ਕੇ ਜਿਹੜੀ ਪ੍ਰੋਬਲਮ ਹੈਗੀ ਹੈ ਮੋਢੇ ਦੇ ਵਿੱਚ, ਉਹਨੂੰ ਬਿਲਕੁਲ ਲੋਕਲਾਈਜ਼ ਕਰਕੇ ਉਹਦੇ ਉੱਪਰ ਆਪਾਂ ਇੰਜੈਕਸ਼ਨ ਲਾਈਦਾ।
ਹੂੰ। ਹੂੰ।
ਉਹਦੇ ਨਾਲ ਪੇਸ਼ ਇੱਕ ਤਾਂ ਪ੍ਰੀਸੀਜਨ ਜਿਹੜਾ ਜਿਹੜੀ ਬਰੀਕੀ ਹੁੰਦੀ ਹੈ ਉਹ ਬਹੁਤ ਵੱਧ ਜਾਂਦੀ ਹੈ ਤੇ ਪੇਸ਼ੈਂਟ ਨੂੰ ਆਰਾਮ ਆ ਜਾਂਦਾ।
ਹੂੰ।
ਉਸ ਤੋਂ ਬਾਅਦ ਫਿਰ ਫਿਜ਼ੀਓਥੈਰੇਪੀ ਸਟਾਰਟ ਕਰਨ ਦਾ ਫਾਇਦਾ ਹੈਗਾ ਜਦੋਂ ਤੁਹਾਡੀ ਪੇਨ ਘੱਟ ਜਾਏ।
ਹੂੰ। ਜੀ, ਅ, ਚੂਲੇ ਦੇ ਆਪਾਂ ਸਵਾਲ ਤੇ ਆਉਨੇ ਆ। ਚੂਲਿਆਂ ਦੀ ਵੀ ਅੱਜ ਕੱਲ੍ਹ ਬਹੁਤ ਸਮੱਸਿਆ ਆਉਣ ਲੱਗ ਗਈ।
ਹਾਂਜੀ।
ਹੁਣ ਤਾਂ ਆਰਟੀਫਿਸ਼ੀਅਲ ਚੂਲੇ ਵੀ ਆ ਗਏ ਨੇ।
ਹਾਂਜੀ।
ਕਿਸੇ ਵੇਲੇ ਇਹ ਹੁੰਦਾ ਸੀਗਾ ਵੀ ਜਦੋਂ ਕੋਈ ਚੂਲੇ ਨੂੰ ਕੋਈ ਸੱਟ ਲੱਗ ਜਾਣੀ ਚੂਲਾ, ਤਾਂ ਉਦੋਂ ਕੋਈ ਚੇਂਜ ਚੂੰਜ ਕਰਨ ਵਾਲਾ ਇਸ ਤਰ੍ਹਾਂ ਦਾ ਨਹੀਂ ਹੁੰਦਾ ਸੀ, ਚੂਲੇ ਦੇ ਡਾਕਟਰ ਬਹੁਤ ਘੱਟ ਆਉਂਦੇ ਸੀ।
ਹੂੰ। ਹਾਂਜੀ।
ਹੁਣ ਚੂਲੇ ਦੀ ਮੇਨ ਕੀ ਸਮੱਸਿਆ ਹੁੰਦੀ ਹੈ? ਚੂਲਾ ਉਤਰ ਜਾਂਦਾ ਜਾਂ ਕੀ ਹੋ ਜਾਂਦਾ?
ਦੇਖੋ, ਚੂਲੇ ਦਾ ਵੀ ਆਰਥਰਾਈਟਿਸ ਹੁੰਦਾ ਹੈ, ਠੀਕ ਹੈ, ਚੂਲਾ ਦਾ ਘਿਸ ਜਾਣਾ ਜਿਹਨੂੰ ਕਹਿੰਦੇ ਆ, ਉਹਦੇ ਬੜੇ ਕਾਰਨ ਹੁੰਦੇ ਆ।
ਹੂੰ।
ਕਦੀ ਕਿਸੇ ਐਕਸੀਡੈਂਟ ਹੋ ਗਿਆ, ਚੂਲਾ ਟੁੱਟ ਗਿਆ, ਉਹ ਸਹੀ ਤਰੀਕੇ ਨਾਲ ਉਹਦਾ ਆਪਰੇਸ਼ਨ ਨਹੀਂ ਹੋਇਆ, ਅੱਗੇ ਜਾ ਕੇ ਚੂਲਾ ਜਿਹੜਾ ਹੈ ਘਿਸ ਜਾਏਗਾ, ਠੀਕ ਹੈ।
ਹੂੰ। ਹੂੰ। ਹੂੰ।
ਕਦੀ ਚੂਲੇ ਦੀ ਬਲੱਡ ਸਪਲਾਈ ਜਿਹੜੀ ਹੁੰਦੀ ਹੈ, ਜਿਹਦੇ ਕੋਈ ਲੋਕੀ ਬਹੁਤ ਸਟੀਰੋਇਡ ਲੈਂਦੇ ਆ, ਕੋਈ ਨਸ਼ਾ ਲੈਂਦੇ ਆ ਕੋਈ, ਉਹਨਾਂ 'ਚ ਜਿਹੜੀ ਗੋਲਾ ਹੁੰਦਾ ਸਾਡੇ ਚੂਲੇ ਦਾ, ਉਹਦੀ ਬਲੱਡ ਸਪਲਾਈ ਘੱਟ ਜਾਂਦੀ ਹੈ, ਉਹਦੇ ਕਰਕੇ ਚੂਲਾ ਗਲ ਜਾਂਦਾ।
ਹੂੰ। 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 ਹੂੰ।
That is ਉਹ ਵੀ ਕਾਰਨ ਹੈਗਾ ਇੱਕ ਜੇ ਆਪਾਂ ਚੂਲਾ ਖਰਾਬ ਹੋਣ ਦਾ।
ਹੂੰ।
ਤੇ ਹੁਣ ਆਪਾਂ ਇਹਦੇ ਇਲਾਜ ਦੀ ਗੱਲ ਕਰੀਏ, ਦੇਖੋ ਦੁਨੀਆ ਦੇ ਵਿੱਚ ਜਿੰਨੀ ਵੀ ਆਪਾਂ ਗੱਲ ਕਰੀਏ ਆਪਰੇਸ਼ਨਾਂ ਦੀ, ਚੂਲਾ ਜਿਹੜਾ ਆਪਰੇਸ਼ਨ ਜਿਹੜਾ ਹੈਗਾ ਉਹ ਸਭ ਤੋਂ ਕਾਮਯਾਬ ਆਪਰੇਸ਼ਨ ਆ, ਔਰਥੋ ਦੀ ਗੱਲ ਕਰੀਏ ਜੇ ਆਪਾਂ, ਕਿਉਂਕਿ ਪੇਸ਼ੈਂਟ ਦੀ ਜ਼ਿੰਦਗੀ ਬਦਲ ਜਾਂਦੀ ਉਹਦੇ ਨਾਲ, ਕਿਉਂਕਿ ਗੋਡੇ ਦੀ ਦਰਦ ਨਾਲ ਤੁਸੀਂ ਰਹਿ ਸਕਦੇ ਹੋ, ਤੇ ਚੂਲੇ ਦੀ ਦਰਦ ਹੈਗੀ ਹੈ ਉਹ ਬਹੁਤ ਪਰੇਸ਼ਾਨ ਕਰਦੀ ਹੈ।
ਹੂੰ। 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 ਜੀ। ਪਰੇਸ਼ਾਨ ਕਰਦੀ ਹੈ।
ਠੀਕ ਹੈ ਜੀ। ਤੇ ਇਹਦੇ ਲਈ ਅਸੀਂ ਜਿਹੜੀ ਟੈਕਨੀਕ ਦਾ ਇਸਤੇਮਾਲ ਕਰਨੇ ਆ ਫੋਰਟਿਸ ਹਸਪੀਟਲ ਮੋਹਾਲੀ 'ਚ, ਉਹਨੂੰ ਕਹਿੰਦੇ ਆ ਮਿਨੀਮਲੀ ਇਨਵੇਸਿਵ ਹਿਪ ਰਿਪਲੇਸਮੈਂਟ।
ਹੂੰ।
ਇਹਦਾ ਮਤਲਬ ਹੁੰਦਾ ਹੈ ਆਮ ਭਾਸ਼ਾ 'ਚ ਕਿ ਆਪਾਂ ਛੋਟੇ ਚੀਰੇ ਦੇ ਦੇ ਰਾਹੀਂ, ਛੋਟਾ ਚੀਰਾ ਲਾਈਦਾ ਆਪਾਂ, ਜਿਵੇਂ ਨਾਰਮਲ ਹਿਪ ਰਿਪਲੇਸਮੈਂਟ ਚੂਲੇ ਬਦਲਣ ਵਿੱਚ ਆਪਾਂ ਵੀਹ ਸੈਂਟੀਮੀਟਰ ਦਾ ਚੀਰਾ ਹੁੰਦਾ ਹੈ, ਇਹ 'ਚ ਆਪਾਂ ਦਸ ਸੈਂਟੀਮੀਟਰ ਦਾ ਚੀਰਾ ਵਰਤਦੇ ਹਾਂ।
ਹੂੰ। ਹੂੰ। ਜੀ। ਹੂੰ।
ਜਿਹੜੀ ਮਾਸਪੇਸ਼ੀਆਂ ਹੁੰਦੀਆਂ ਨੇ ਉਹਨੂੰ ਆਪਾਂ ਨਹੀਂ ਕੱਟਦੇ, ਜੇ ਕੱਟਦੇ ਵੀ ਹਾਂ ਤੇ ਬਹੁਤ ਘੱਟ ਕੱਟਦੇ ਹਾਂ।
ਹੂੰ। ਹੂੰ।
ਉਹਦੇ ਨਾਲ ਕੀ ਹੁੰਦਾ ਕਿ ਆਪਰੇਸ਼ਨ ਤੋਂ ਬਾਅਦ ਜਿਹੜੀ ਦਰਦ ਹੁੰਦੀ ਹੈ ਪੇਸ਼ੈਂਟ ਨੂੰ, That is ਸੱਤਰ ਤੋਂ ਅੱਸੀ ਪਰਸੈਂਟ ਘੱਟ ਜੇ ਆਪਾਂ ਨਾਰਮਲ ਹਿਪ ਰਿਪਲੇਸਮੈਂਟ ਨਾਲ ਉਹਨੂੰ ਕੰਪੇਅਰ ਕਰੀਏ ਤਾਂ।
ਹੂੰ। ਹੂੰ। ਜੀ।
ਤੇ ਪੇਸ਼ੈਂਟ ਜਿਹੜੀ ਚਾਲ ਹੁੰਦੀ ਹੈ, ਜੇ ਨਾਰਮਲੀ ਪੇਸ਼ੈਂਟ ਦਾ ਹਿੱਪ ਬਦਲਿਆ ਤੇ ਪੇਸ਼ੈਂਟ ਨੂੰ ਆਪਾਂ ਕੱਲ੍ਹ ਤੁਰਾਉਂਦੇ ਹਾਂ, ਉਹ 'ਚ ਆਪਾਂ ਪੇਸ਼ੈਂਟ ਨੂੰ ਜੇ ਸਵੇਰੇ ਕੀਤਾ ਆਪਰੇਸ਼ਨ, ਸ਼ਾਮੀ ਪੇਸ਼ੈਂਟ ਨੂੰ ਖੜਾ ਕਰਕੇ ਤੁਰਨ ਲਾ ਦਿੰਦੇ ਹਾਂ ਆਪਾਂ, ਤੇ ਅਗਲੇ ਦਿਨ ਛੁੱਟੀ ਕਰ ਦਿੰਦੇ ਹਾਂ।
ਹੂੰ। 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 ਬਿਲਕੁਲ।
ਆਹ ਟੈਕਨੀਕ ਇੰਗਲੈਂਡ 'ਚ, ਕੈਨੇਡਾ 'ਚ, ਯੂ ਐਸ 'ਚ, ਅਮਰੀਕਾ 'ਚ ਕਾਫੀ ਕੀਤੀ ਜਾਂਦੀ ਹੈ ਤੇ ਹੁਣ ਆਪਾਂ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਆਹ ਟੈਕਨੀਕ ਨੂੰ ਲਾਂਚ ਕੀਤਾ।
ਹੂੰ ਗੋਡਿਆਂ ਨੂੰ ਵੀ ਅੱਜ ਕੱਲ੍ਹ ਬਦਲਣ ਦਾ ਬੜਾ ਟ੍ਰੈਂਡ ਆ ਗਿਆ।
ਹਾਂਜੀ।
ਗੋਡੇ ਬਹੁਤ ਵੱਡੇ ਪੱਧਰ ਤੇ ਬਦਲੇ ਜਾ ਰਹੇ।
ਹਾਂਜੀ।
ਪਹਿਲਾਂ ਤਾਂ ਇਹ ਦੱਸੋ, ਗੋਡੇ ਬਦਲਣ ਦੀ ਨੌਬਤ ਕਿਉਂ ਆ ਰਹੀ ਆ? ਗੋਡੇ ਖਰਾਬ ਕਿਵੇਂ ਹੁੰਦੇ ਨੇ?
ਦੇਖੋ ਜੀ, ਆਪਾਂ ਜੋ ਪਹਿਲਾਂ ਗੱਲ ਕੀਤੀ ਸੀਗੀ, ਹਰ ਚੀਜ਼ ਦਾ ਇੱਕ ਕਾਰਨ ਹੁੰਦਾ ਹੈ, ਇੱਕ ਇੱਕ ਰੀਜ਼ਨ ਹੁੰਦਾ ਹੈ। ਹੁਣ ਗੋਡੇ ਖਰਾਬ because obesity, ਲੋਕਾਂ ਦੇ ਭਾਰ ਵੱਧ ਗਿਆ। ਹੁਣ ਤੁਸੀਂ ਦੇਖੋ ਘਰਾਂ ਦੇ ਵਿੱਚ ਪੀਪਲ are overweight, ਹੈ ਨਾ, ਉਹਨਾਂ ਦੇ ਓਬੇਸਿਟੀ ਬਹੁਤ ਜ਼ਿਆਦਾ। ਛੋਟੇ ਬੱਚੇ ਜਿਹੜੇ ਹੈਗੇ ਆ ਅਠਾਰਾਂ ਉੱਨੀ ਸਾਲ ਦੇ, ਉਹ ਵੀ ਓਬੀਸ ਨੇ। ਖਾਣਾ ਪੀਣਾ ਖਰਾਬ ਹੋ ਗਿਆ, ਜੇ ਪਹਿਲਾਂ ਆਪਾਂ ਗੱਲ ਕੀਤੀ ਸੀਗੀ। ਉਸ ਕਾਰਨ ਜਿਹੜੇ ਜੇ ਜੇ ਗੋਡਾ ਤੁਹਾਡਾ ਸੱਠ ਕਿਲੋ weight ਚੱਕਣ ਲਈ ਬਣਿਆ, ਤੁਸੀਂ ਉਹਦੇ ਤੇ ਸੌ ਕਿਲੋ ਭਾਰ ਪਾ ਰਹੇ ਹੋ, ਤੇ ਓਬਵੀਅਸਲੀ ਉਹ ਚੀਜ਼ ਖਰਾਬ ਹੋਏਗੀ ਨਾ।
ਹੂੰ ਹੂੰ
ਇਸ ਕਰਕੇ ਵੇਅਰ ਐਂਡ ਟੀਅਰ ਵੱਧ ਗਈ ਹੈ। ਉੱਪਰੋਂ ਲੋਕਾਂ 'ਚ ਅਵੇਅਰਨੈਸ ਵੀ ਆ ਗਈ ਹੈ।
ਹੂੰ
ਅੱਜ ਤੋਂ ਪਹਿਲਾਂ ਇੰਨੇ ਹਸਪੀਟਲ ਨਹੀਂ ਸੀਗੇ ਜਿੱਥੇ ਗੋਡੇ ਬਦਲੇ ਜਾਂਦੇ ਸੀਗੇ।
ਬਿਲਕੁਲ।
ਹੁਣ ਅਵੇਅਰਨੈਸ ਆ ਗਈ ਹੈ, ਛੋਟੇ ਸ਼ਹਿਰਾਂ ਦੇ ਵਿੱਚ ਵੀ ਹਸਪੀਟਲ ਹੈ ਜਿੱਥੇ ਵਧੀਆ ਇੰਪਲਾਂਟਸ ਆ ਰਹੇ ਨੇ, ਤੇ ਇਹ ਵੀ ਇੱਕ ਕਾਰਨ ਹੈ ਕਿ ਹੁਣ ਨੰਬਰ ਵੱਧ ਗਿਆ ਹੈ ਨੀ ਰਿਪਲੇਸਮੈਂਟ ਦਾ।
ਹੂੰ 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 ਪੈਰੀ ਭਾਰ ਬੈਠਣਾ ਵੀ ਕਿਤੇ ਨਾ ਕਿਤੇ ਸਾਡੇ ਲਈ ਫਾਇਦੇਮੰਦ ਹੁੰਦਾ ਗਾ, ਕਿਉਂਕਿ ਹੁਣ ਅਸੀਂ ਵੇਖਦੇ ਹਾਂ ਹਰ ਘਰ ਦੇ ਵਿੱਚ ਇੰਗਲਿਸ਼ ਸ਼ੀਟ ਹੈ ਟਾਇਲਟ ਵਾਲੀ।
ਹਾਂਜੀ।
ਪਹਿਲਾਂ ਦੇਸੀ ਸ਼ੀਟਾਂ ਹੁੰਦੀਆਂ ਸੀ, ਬਜ਼ੁਰਗ ਤਾਂ ਖੇਤਾਂ ਵੱਲ ਜਾਇਆ ਕਰਦੇ ਸੀਗੇ ਸਵੇਰੇ ਉੱਠ ਕੇ। ਹੁਣ ਕੋਈ ਪੈਰਾਂ ਭਾਰ ਨਹੀਂ ਬੈਠ ਸਕਦਾ। ਜੇ ਪੈਰਾਂ ਭਾਰ ਬੈਠਦਾ ਤਾਂ ਮੈਨੂੰ ਲੱਗਦਾ ਇੱਕ ਦੋ ਮਿੰਟ ਤੋਂ ਵੱਧ ਨਹੀਂ ਬੈਠ ਸਕਦਾ। ਦੇਸੀ ਸੀਟ ਤੇ ਟਾਇਲਟ ਬੈਠਣਾ ਤਾਂ ਬਹੁਤ ਵੱਡੀ ਗੱਲ ਆ। ਇਹ ਵੀ ਇੱਕ ਫੈਕਟ ਹੈ ਗੋਡਿਆਂ ਦੇ ਖਰਾਬ ਹੋਣ ਦਾ।
ਨਹੀਂ, ਮੈਂ ਇਸ ਤੋਂ ਡਿਸਐਗਰੀ ਕਰਨਾ। ਇੱਕ ਧਾਰਨਾ ਬਣੀ ਹੋਈ ਹੈ ਕਿ ਜੀ ਆਪਾਂ ਇੰਗਲਿਸ਼ ਟੋਇਲਟ ਨਾਲ ਇਸਤੇਮਾਲ ਕਰਨੇ ਆ, ਸਾਡੇ ਗੋਡੇ ਜ਼ਿਆਦਾ ਖਰਾਬ ਹੁੰਦੇ ਆ, ਇਹ ਜਿਹੜੀ ਇੰਡੀਅਨ ਟੋਇਲਟ ਹੁੰਦਾ ਉਹਦੇ 'ਚ ਜ਼ਿਆਦਾ ਗੋਡਾ ਮੁੜਦਾ ਹੈ, ਤੇ ਨਹੀਂ, ਇਹ ਧਾਰਨਾ ਬਣੀ ਹੋਈ ਹੈ ਇੱਕ। ਇਹਦੇ ਨਾਲ ਗੋਡਾ ਬਦਲਣ ਦਾ ਕੋਈ ਰਿਲੇਸ਼ਨ ਨਹੀਂ ਹੈਗਾ। ਜੇ ਇਹੀ ਗੱਲ ਹੁੰਦੀ ਤਾਂ ਫਿਰ ਫੋਰਨ ਕੰਟਰੀ 'ਚ ਤਾਂ ਇੰਗਲਿਸ਼ ਸੀਟ ਹੀ ਵਰਤਦੇ ਆ, ਉੱਥੇ ਕਿਉਂ ਇਹਨਾਂ ਟੀਕੇਆਰ ਹੁੰਦੇ ਆ, ਹਨਾ?
ਹੂੰ
ਤੇ ਇਹਦੇ ਵਿੱਚ ਕੋਈ ਤੱਥ ਨਹੀਂ ਹੈਗਾ।
ਬੰਦਾ ਉਹ ਕਿਹੜੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਡੇਲੀ ਰੂਟੀਨ ਦੇ ਵਿੱਚ ਕੀਤੀਆਂ ਜਾਣ ਜਿਹਦੇ ਨਾਲ ਗੋਡਿਆਂ ਦੀ ਜਾਂ ਹੋਰ ਕੋਈ ਔਰਥੋ ਦੀ ਕੋਈ ਸਮੱਸਿਆ ਨਾ ਆਵੇ?
ਦੇਖੋ, ਇੱਕ ਸ਼ਬਦ ਹੈ ਕਿ ਆਪਾਂ ਕੋਈ ਵੀ ਚੀਜ਼ ਕਰਨੀ ਹੈ, ਆਪਾਂ ਮੋਡਰੇਸ਼ਨ 'ਚ ਕਰਨੀ ਹੈ।
ਹੂੰ
ਜੇ ਆਪਾਂ ਸੈਰ, ਕਈ ਲੋਕੀ ਸੈਰ ਕਰਦੇ ਆ, ਜੇ ਆਪਾਂ ਦਸ ਕਿਲੋਮੀਟਰ ਸੈਰ ਕਰ ਲਈ, ਬਾਰਾਂ ਕਿਲੋਮੀਟਰ ਸੈਰ ਕਰ ਲਈ, ਉਹ ਹਾਨੀਕਾਰਕ ਹੈ।
ਹੂੰ
ਤੁਸੀਂ ਇੱਕ ਨਾਰਮਲ ਅਮਾਊਂਟ ਆਫ ਸੈਰ, ਦੋ ਤਿੰਨ ਕਿਲੋਮੀਟਰ ਸੈਰ ਕਰੋ, ਠੀਕ ਹੈ। ਜਿਹੜੇ ਤੁਹਾਡਾ ਫੁੱਟਵੇਅਰ ਹੈਗਾ, ਜਿਹੜੇ ਬੂਟ ਹੈਗੇ, ਜੁੱਤੇ ਹੈਗੇ, ਉਹ ਨਰਮ ਸੋਲ ਵਾਲੇ ਜੁੱਤੇ ਪਾਓ, ਠੀਕ ਹੈ।
ਹੂੰ
ਟਰਾਈ ਕਰੋ ਵਾਕ ਕਰਨ ਦੀ ਸੌਫਟ ਗਰਾਸ ਉੱਪਰ, ਜਿਹੜੀ ਘਾਹ ਹੁੰਦੀ ਉਹਦੇ ਉੱਪਰ ਤੁਰਨ ਦੀ ਕੋਸ਼ਿਸ਼ ਕਰੋ ਜੇ ਸੈਰ ਕਰਨੀ ਹੈ। ਪਲੱਸ ਸਾਈਕਲਿੰਗ ਬਹੁਤ ਵਧੀਆ ਹੁੰਦੀ ਸਾਡੇ ਗੋਡਿਆਂ ਲਈ, ਕਿਉਂਕਿ ਗੋਡੇ ਤੇ ਜ਼ੋਰ ਨਹੀਂ ਪੈਂਦਾ।
ਹੂੰ
ਜਿਹੜੀ ਐਕਸਰਸਾਈਜ਼ ਸਾਡੇ ਗੋਡੇ ਤੇ ਇੰਪੈਕਟ ਪਾਉਂਦੀ ਹੈ, ਜਿਵੇਂ ਟ੍ਰੈਡਮਿਲ ਤੇ ਭੱਜਣਾ, ਉਹ ਚੰਗਾ ਨਹੀਂ ਹੁੰਦਾ ਸਾਡੇ ਲਈ।
ਹੂੰ ਹੂੰ
ਜੇ ਵਾਕ ਕਰਨੀ ਹੈ ਜਾਂ ਸਲੋ ਜੋਗਿੰਗ ਕਰਨੀ ਹੈ ਤਾਂ ਉਹਨੂੰ ਨਰਮ ਘਾਹ ਦੇ ਉੱਪਰ ਕਰੋ, ਠੀਕ ਹੈ।
ਹੂੰ
ਸਾਈਕਲਿੰਗ ਬਹੁਤ ਵਧੀਆ ਹੁੰਦੀ ਹੈ।
ਹੂੰ ਹੂੰ
ਸਵਿਮਿੰਗ is very good, ਕਿਉਂਕਿ ਉਹਦੇ ਨਾਲ ਤੁਹਾਡਾ ਗੋਡਾ ਪੂਰਾ ਮੁੜ ਜਾਂਦਾ ਹੈ, ਪਰ ਗੋਡੇ ਤੇ ਭਾਰ ਵੀ ਨਹੀਂ ਆਉਂਦਾ।
ਹੂੰ ਜੀ, ਇੱਕ ਨਾ ਬਹੁਤ ਲੋਕ ਆਪਣੇ ਆਪ ਹੀ ਕੈਲਸ਼ੀਅਮ ਦੀਆਂ ਗੋਲੀਆਂ ਖਾ ਰਹੇ ਹੁੰਦੇ ਆ ਵੀ ਯਾਰ ਸਾਡੀਆਂ ਹੱਡੀਆਂ ਕਮਜ਼ੋਰ ਹੋ ਗਈਆਂ, ਜਾਂ ਹੋ ਸਕਦਾ ਉਹਨਾਂ ਨੇ ਕਿਸੇ ਕੋਈ ਟੈਸਟ ਵਗੈਰਾ ਕਰਵਾਏ ਹੋਣ, ਸਮੇਂ-ਸਮੇਂ ਤੋਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਖਾਂਦੇ ਹੀ ਰਹਿੰਦੇ ਆ ਵੀ ਹੱਡੀਆਂ ਕਮਜ਼ੋਰ ਨਾ ਹੋ ਜਾਣ। ਕਮਜ਼ੋਰ ਵੀ ਹੋ ਜਾਂਦੀਆਂ ਨੇ ਹੱਡੀਆਂ?
ਦੇਖੋ, ਆ ਬੜੀ ਇੱਕ ਗਲਤ ਚੀਜ਼ ਇੱਕ ਚੱਲ ਪਈ ਹੈ ਅੱਜ ਕੱਲ੍ਹ, ਲੋਕੀ ਕੈਲਸ਼ੀਅਮ ਵਿਟਾਮਿਨ ਡੀ ਦਾ ਬਹੁਤ ਜ਼ਿਆਦਾ ਅੱਜ ਕੱਲ੍ਹ ਇਨਟੇਕ ਹੋ ਰਿਹਾ ਹੈ।
ਹਾਂ
ਲੋਕੀ ਆਪਣੇ ਆਪ ਹੀ ਕੈਮਿਸਟ ਸ਼ਾਪ ਤੋਂ ਜਾ ਕੇ ਵਿਟਾਮਿਨ ਡੀ ਕੈਲਸ਼ੀਅਮ ਖਾਈ ਜਾਂਦੇ ਨੇ। ਇਹ ਗਲਤ ਚੀਜ਼ ਹੈਗੀ ਹੈ, ਇਹਨੂੰ ਬੰਦ ਕਰਨਾ ਚਾਹੀਦਾ ਹੈ। ਜਦੋਂ ਤੱਕ ਤੁਹਾਨੂੰ ਇੱਕ ਡਾਕਟਰ ਨਹੀਂ ਅਸੈਸ ਕਰਦਾ, ਠੀਕ ਹੈ, ਤੁਹਾਡਾ vitamin D level blood blood test ਨਹੀਂ ਚੈੱਕ ਕਰਦਾ, ਚੈੱਕ ਨਹੀਂ ਕਰਦਾ ਕੈਲਸ਼ੀਅਮ ਦਾ ਲੈਵਲ, ਉਦੋਂ ਤੱਕ ਸਾਨੂੰ ਵਿਟਾਮਿਨ ਡੀ ਤੇ ਕੈਲਸ਼ੀਅਮ ਦਾ ਆਪਣੇ ਆਪ ਸਪਲੀਮੈਂਟ ਨਹੀਂ ਲੈਣਾ ਚਾਹੀਦਾ ਹਮੇਸ਼ਾ, ਕਿਉਂਕਿ ਜੇ ਆਪਾਂ ਵੱਧ ਲੈ ਲਿਆ ਵਿਟਾਮਿਨ ਡੀ, ਉਹਦੇ ਨਾਲ ਟੌਕਸਿਸਿਟੀ ਹੋ ਜਾਂਦੀ ਹੈ। ਤੇ ਜੇ ਡਾਕਟਰ ਤੁਹਾਨੂੰ ਪ੍ਰਿਸਕ੍ਰਾਈਬ ਕਰਦਾ ਹੈ, ਜੇ ਤੁਹਾਡਾ ਲੈਵਲ ਘੱਟ ਆਇਆ ਤਾਂ ਹੀ ਖਾ ਲਓ, ਅਦਰਵਾਈਜ਼ ਨਾ ਖਾਓ। ਤੁਹਾਡੀ ਡਾਈਟ ਹੀ ਬਹੁਤ ਹੈ ਵਿਟਾਮਿਨ ਡੀ ਕੈਲਸ਼ੀਅਮ ਲਈ।
ਜੀ, ਤਾਂ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਅਹਿਮ ਗੱਲਾਂ ਤੁਸੀਂ ਸਾਡੇ ਨਾਲ ਕੀਤੀਆਂ ਔਰ ਮੈਨੂੰ ਉਮੀਦ ਹੈ ਕਿ ਸਾਡੇ ਦਰਸ਼ਕ ਇਹਨਾਂ ਗੱਲਾਂ ਦਾ ਧਿਆਨ ਰੱਖਣਗੇ ਔਰ ਤੰਦਰੁਸਤ ਜਿਹੜਾ ਹੈਗਾ ਆਪਦੇ ਆਪ ਨੂੰ ਰੱਖਣਗੇ।
Thank you.
ਬਹੁਤ ਸ਼ੁਕਰੀਆ, ਧੰਨਵਾਦ।
Thank you.